ਹਾਂਜੀ ਸਰ, ਆਪਣਾ ਅਠਾਰਾਂ ਤਰੀਕ ਨੂੰ ਮਾਤਾ ਚਿੰਤਪੁਰਨੀ ਦਰਬਾਰ ਵਿਖੇ ਅਜਨਾਲਾ ਵਾਲਿਆਂ ਦੀ ਨਵੀਂ ਬਣਨ ਜਾ ਰਹੀ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਮਾਂ ਚਿੰਤਪੁਰਨੀ। ਸਾਡੇ ਅਜਨਾਲੇ ਤੋਂ ਜਿਹੜਾ ਲੰਗਰ ਜਾ ਰਿਹਾ, ਚਾਲੀਵਾਂ ਸਾਲ ਐਰਕਾਂ ਹੋਣਾ, ਸ਼ੁਰੂਆਤ ਹੋਣੀ ਆ। ਤੇ ਚਾਲੀ ਸਾਲ ਤੋਂ ਹੀ ਸਾਰੇ ਅਜਨਾਲੇ ਵਾਲਿਆਂ ਦਾ ਇੱਕ ਸੁਪਨਾ ਸੀ ਸੁਪਨਾ ਸੀ ਕਿ ਅਸੀਂ ਧਰਮਸ਼ਾਲਾ ਸਾਡੀ ਵੀ ਅਜਨਾਲੇ ਉੱਥੇ ਚਿੰਤਪੁਰਨੀ ਵਿਖੇ ਹੋਵੇ। ਤੇ ਜਿਹਦੇ ਵਿੱਚ ਲੰਗਰ ਦੀ ਸ਼ੁਰੂਆਤ ਸਾਡੇ ਸੁਭਾਸ਼ ਚੰਦਰ ਜੀ ਪ੍ਰਧਾਨ ਜੀ ਪੁਰੀ ਸਾਹਿਬ, ਪ੍ਰਮਾਤਮਾ ਉਹਨਾਂ ਦਾ, ਮਾਤਾ ਰਾਣੀ ਉਹਨਾਂ ਦਾ ਸਵਰਗ 'ਚ ਵਾਸਾ ਕਰੇ, ਉਹਨਾਂ ਤੋਂ ਸ਼ੁਰੂਆਤ ਹੋਈ ਸੀ ਲੰਗਰ ਦੀ। ਉਸ ਤੋਂ ਬਾਅਦ ਸਰਾਂ ਦਾ ਵੀ ਵਿੱਚੇ ਪ੍ਰੋਸੈਸ ਸ਼ੁਰੂ ਹੋਇਆ ਸੀ, ਲੇਕਿਨ ਕਿਸੇ ਵਜ੍ਹਾ ਕਰਕੇ, ਸਮੇਂ ਕਰਕੇ ਉਹ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਫਿਰ ਉਹ ਥੋੜ੍ਹਾ ਜਿਹਾ ਡਿਲੇ ਹੋ ਗਿਆ। ਉਸ ਤੋਂ ਬਾਅਦ ਸਾਡੇ ਪ੍ਰਧਾਨ ਜੀ ਸਤੀਸ਼ ਕੁਮਾਰ ਬਿੱਟੂ ਜੀ, ਪਰਮਾਤਮਾ ਉਹਨਾਂ ਨੂੰ ਵੀ ਸਵਰਗਾਂ 'ਚ ਵਾਸਾ ਕਰੇ, ਇਹ ਉਹਨਾਂ ਦੋਨਾਂ ਦਾ ਜ਼ਿਆਦਾ ਸੁਪਨਾ ਸੀ ਤੇ ਸ਼ਹਿਰ ਵਾਸੀਆਂ ਦਾ ਸੀ। ਤੇ ਮੇਰੀ ਜੋ ਮਰਜ਼ੀ ਕਹਿ ਲਓ ਵੀ ਮੇਰੀ ਸੇਵਾ ਉਹਨਾਂ ਦੇ ਜਾਣ ਕਰਕੇ ਮੇਰੀ ਬਦਕਿਸਮਤੀ ਕਹਿ ਲਓ ਜਾਂ ਮੇਰੇ ਭਰਾ ਚਲੇ ਗਏ ਵੱਡੇ ਤੇ ਮੈਨੂੰ ਇਹ ਡਿਊਟੀ ਤੇ ਆਉਣਾ ਪਿਆ। ਲੇਕਿਨ ਸਾਰੀ ਟੀਮ ਜਿਹੜੀ ਉਹਨਾਂ ਦੀ ਫੈਮਿਲੀ ਚੋਂ, ਬਿੱਟੂ ਭਾਜੀ ਦੀ ਫੈਮਿਲੀ ਚੋਂ, ਸੁਭਾਸ਼ ਉਹਨਾਂ ਦੀ ਫੈਮਿਲੀ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸਾਡੇ ਕੋਲ ਲੰਗਰ ਵਧੀਆ ਚੱਲਦੇ ਗਏ। ਅੱਗੇ ਨਾਲ ਵੀ ਵਧੀਆ ਇੰਤਜ਼ਾਮ ਹੁੰਦਾ ਰਿਹਾ। ਸਾਰੀ ਟੀਮ ਨੇ ਬਹੁਤ ਰਲ ਮਿਲ ਕੇ ਕੰਮ ਕੀਤਾ। ਸਾਰੇ ਸ਼ਹਿਰ ਵਾਸੀਆਂ ਸਾਡੇ ਸਿਰ ਤੇ ਹੱਥ ਰੱਖਿਆ, ਜਿਹਦੀ ਬਦੌਲਤ ਅਸੀਂ ਅੱਜ ਇਸ ਪੜਾਅ ਤੇ ਆ ਗਏ ਹਾਂ ਕਿ ਅੱਜ ਉਸ ਤੋਂ ਬਾਅਦ ਅਸੀਂ ਸਤੀਸ਼ ਬਿੱਟੂ ਜੀ ਦੇ ਜਾਣ ਤੋਂ ਬਾਅਦ ਅਸੀਂ ਸਾਢੇ ਦਸ ਮਰਲੇ ਜਗ੍ਹਾ ਲਈ ਜੀ, ਕੋਈ ਪੈਂਤੀ ਛੱਤੀ ਲੱਖ ਰੁਪਏ ਦੀ। ਲੰਗਰਾਂ ਦੇ ਵਿੱਚੋਂ ਸੇਵਿੰਗ ਕਰਕੇ ਹੀ ਅਸੀਂ ਪੈਸੇ ਦੀ ਇਹ ਅਸੀਂ ਇਹ ਜਗ੍ਹਾ ਲਈ ਜੀ ਤੇ ਕੁਛ ਫੇਰ ਸਹਿਯੋਗ ਸ਼ਹਿਰ ਵਾਸੀਆਂ ਨੇ, ਕੁਛ ਪਰਿਵਾਰਾਂ ਨੇ ਕੀਤਾ ਜੀ। ਉਸ ਤੋਂ ਬਾਅਦ ਹੁਣ ਉਸਾਰੀ ਦਾ ਬੜੇ ਚਿਰ ਦਾ ਚੱਲਦਾ ਸੀ, ਕੋਈ ਟੈਕਨੀਕਲੀ ਕਾਰਨਾਂ ਕਰਕੇ ਡਿਲੇ ਹੁੰਦੀ ਗਈ। ਤੇ ਉਸ ਤੋਂ ਬਾਅਦ ਅਸੀਂ ਹੁਣ ਸਾਰੇ ਟੀਮ ਨੇ ਤੇ ਸ਼ਹਿਰ ਵਾਸੀਆਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਵੀ ਤੁਸੀਂ ਤਗੜੇ ਹੋ, ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਅਸੀਂ ਉਹ ਜਿਹੜੀ ਧਰਮਸ਼ਾਲਾ ਨੂੰ ਅਸੀਂ ਬਣਾਉਣ ਜਾ ਰਹੇ ਹਾਂ, ਉਹਦੀ ਆਸਰੇ ਨਾਲ, ਉਹਦੇ ਓਟ ਆਸਰੇ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸੱਜਣਾ ਮਿੱਤਰਾਂ ਦਾਨੀਆਂ ਦੇ ਆਸਰੇ ਨਾਲ ਕਿ ਸ਼ਹਿਰ ਦੀ ਉੱਥੇ ਇੱਕ ਧਰਮਸ਼ਾਲਾ ਬਣ ਜਾਏਗੀ, ਜਿਹਦਾ ਨੀਂਹ ਪੱਥਰ ਅਸੀਂ ਅਠਾਰਾਂ ਤਰੀਕ ਨੂੰ ਰੱਖ ਰਹੇ ਹਾਂ ਔਰ ਉਹਦੇ ਆਸਰੇ ਨਾਲ ਰੱਖ ਰਹੇ ਹਾਂ। ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ, ਆਪਣਾ ਪੰਡਤ ਸਾਹਿਬਾਨ, ਸਾਰਿਆਂ ਨੂੰ ਅਸੀਂ ਉਹਨਾਂ ਦਾ ਮਹਾਂਪੁਰਖਾਂ ਦੇ ਉੱਥੇ ਚਰਨ ਪਵਾ ਕੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦਾ ਨੀਂਹ ਪੱਥਰ ਰੱਖਿਆ ਜਾਵੇ। ਤੇ ਉਸ ਤੋਂ ਬਾਅਦ ਅਸੀਂ ਬਾਕੀ ਠੇਕਾ ਵਗੈਰਾ ਸਾਰਾ ਅਸੀਂ ਕਰ ਲਿਆ ਜੀ। ਬਾਕੀ ਮਾਤਾ ਰਾਣੀ ਕਿਰਪਾ ਕਰੇ, ਸਮੱਤ ਬਖਸ਼ੇ ਤੇ ਬਲ ਬਖਸ਼ੇ, ਅਸੀਂ ਇਹ ਜਿਹੜਾ ਕੰਮ ਪੂਰੀ ਤਨਦੇਹੀ ਨਾਲ ਸੇਵਾ ਕਰ ਸਕੀਏ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਦੇ ਹਾਂ, ਪਹਿਲਾਂ ਵੀ ਤੁਹਾਡਾ ਸਾਡੇ ਸਿਰ ਤੇ ਬਹੁਤ ਹੱਥ ਸੀ, ਹੁਣ ਵੀ ਸਾਡੇ ਸਿਰ ਤੇ ਮੋਢੇ ਤੇ ਹੱਥ ਰੱਖਿਓ, ਨਾਲ ਲੱਗ ਕੇ ਚੱਲੀਏ ਤੇ ਇਹ ਜਿਹੜਾ ਕਾਰਜ ਸ਼ੁਰੂ ਕਰਵਾਇਆ ਮਾਤਾ ਚਿੰਤਪੁਰਨੀ ਨੇ, ਅਸੀਂ ਨੇਪਰੇ ਚਾੜ੍ਹ ਸਕੀਏ। ਤੇ ਬਹੁਤ ਬਹੁਤ ਧੰਨਵਾਦ, ਪਹਿਲੇ ਸਹਿਯੋਗ ਦਾ ਵੀ ਧੰਨਵਾਦ। ਆਉਣ ਵਾਲੇ ਸਮੇਂ 'ਚ ਵੀ ਇਹੀ ਆਸ ਕਰਦੇ ਹਾਂ ਕਿ ਉਹ ਸਾਨੂੰ ਪੂਰਾ ਆਸ਼ੀਰਵਾਦ ਦੇਣਗੇ ਜੀ। ਜੈ ਮਾਤਾ ਚਿੰਤਪੁਰਨੀ ਜੀ।